ਆਮ ਆਦਮੀ ਪਾਰਟੀ ਦੇ ਕਨਵੀਨਰ Gurpreet Ghuggi ਸਾਡੇ ਨਾਲ ਨੇ। ਅੱਜ ਕੱਲ੍ਹ ਆਮ ਆਦਮੀ ਪਾਰਟੀ ਪੰਜਾਬ 'ਚ ਕੀ ਕਰ ਰਹੀ ਆ, ਆਉਣ ਵਾਲੇ ਦਿਨਾਂ ਦੀ ਕੀ ਪਲੈਨਿੰਗ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੱਗੀ ਜੀ, ਆਮ ਆਦਮੀ ਪਾਰਟੀ ਦਾ ਕੀ ਹਾਲ ਹੈ?
ਸਾਰੇ ਪੰਜਾਬ ਨੂੰ ਹੀ ਪਤਾ ਜੀ। ਹੁਣ ਤਾਂ ਹੁਣ ਤਾਂ ਹਾਲ ਇਹ ਹੈ ਜੀ ਕਿ ਸਿਰਫ ਲੋਕਾਂ ਦਾ ਇੰਤਜ਼ਾਰ ਹੈ ਦੋ ਤਿੰਨ ਮਹੀਨੇ ਦਾ, ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਪੰਜਾਬ ਲਈ ਕੀ ਕੀ ਕਰ ਰਹੀ ਹੈ, ਲੋਕੀ ਇਹੀ ਦੇਖਣਗੇ ਜੀ।
ਹੂੰ ਤੇ ਇਹ ਕੀ ਗੱਲ ਹੈਗਾ ਕਿ ਉਹ ਕਹਿੰਦੇ ਹਰ ਕੰਮ ਮਿੱਤਰਾਂ ਦੇ ਨਾਲ ਲੱਗਦਾ, ਤੇ ਮੱਲੋ ਮੱਲੀ ਵਿਵਾਦ ਆ ਕੇ ਕਮੇਡੀਅਨ ਨਾਲ ਹੀ ਕਿਉਂ ਜੁੜਦੇ ਨੇ? ਕਦੇ ਭਗਵੰਤ ਮਾਨ ਨਾਲ ਵਿਵਾਦ ਜੁੜਦਾ, ਕਦੇ ਘੁੱਗੀ ਨਾਲ ਵਿਵਾਦ ਜੁੜਦਾ ਹੈਗਾ।
ਕਿਉਂਕਿ ਜਿਹੜੇ ਸਮਾਜ ਦੀ ਗੱਲ ਕਰਨਗੇ, ਸਮਾਜ ਲਈ ਬੋਲਣਗੇ, ਕਿਉਂਕਿ ਤੁਸੀਂ ਮੋਸਟਲੀ ਦੇਖੋ ਦੂਜੀਆਂ ਪਾਰਟੀਆਂ ਦੇ ਵਿੱਚ ਨਾ ਤੁਹਾਨੂੰ ਹਮੇਸ਼ਾ ਇੱਕ ਮੋਢੀ ਲੀਡਰ ਹੀ ਬੋਲਦਾ ਨਜ਼ਰ ਆਏਗਾ। ਉਹਨਾਂ ਦੇ ਵਿੱਚ ਹੋਰ ਕਿਸੇ ਲੀਡਰ ਨੂੰ ਜਾਂ ਤਾਂ ਬੋਲਣ ਦੀ ਆਗਿਆ ਨਹੀਂ, ਜਾਂ ਬੋਲਦੇ ਨੇ ਤਾਂ ਉਹ ਮਾਇਨੇ ਨਹੀਂ ਰਖਾਂਦਾ। ਇੱਕ ਸਾਡੀ ਪਾਰਟੀ ਹੈ, ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਬੁਲਾਰੇ ਨੇ ਔਰ ਉਹਨਾਂ ਬੁਲਾਰਿਆਂ ਦੀਆਂ ਗੱਲਾਂ ਦੇ ਵਿੱਚ ਅਸਰ ਹੈ। ਇਹਨਾਂ ਦੀਆਂ ਗੱਲਾਂ 'ਚ ਇੰਨਾ ਅਸਰ ਹੈ ਕਿ ਅਸੀਂ ਕੋਈ ਐਸੀ ਗੱਲ ਕਰਦੇ ਹਾਂ ਤੇ ਜਦੋਂ ਢਾਈ ਢਾਈ ਤਿੰਨ ਤਿੰਨ ਲੱਖ ਦਾ ਇਕੱਠ ਇੱਕ ਆਵਾਜ਼ ਤੇ ਇਕੱਠਾ ਹੋ ਜਾਂਦਾ ਔਰ ਲੋਕ ਸਾਹਮਣੇ ਬਹਿ ਕੇ ਗਰਮੀ 'ਚ ਖਲੋ ਕੇ ਵੀ ਪੰਜ ਪੰਜ ਘੰਟੇ ਸੁਣਦੇ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਜਦੋਂ ਆਵਾਜ਼ ਲੋਕਾਂ ਤੱਕ ਪਹੁੰਚ ਰਹੀ ਹੋਵੇ ਤੇ ਫਿਰ ਵਿਰੋਧੀ ਪਾਰਟੀਆਂ ਨੂੰ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਹੁੰਦੀ ਹੈ ਤੇ ਫਿਰ ਆਵਾਜ਼ ਦੇ ਵਿੱਚੋਂ ਵਿਵਾਦ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪ੍ਰੈਕਟਿਸ ਹੈ ਰਾਜਨੀਤੀ ਦੀ।
ਤੁਹਾਨੂੰ ਲੱਗਦਾ ਗਾ ਕਿ ਚਾਹੇ ਤੁਸੀਂ ਹਵਾਲਿਆਂ ਦੀ ਗੱਲ ਕੀਤੀ, ਮੈਂ ਸੁਣਿਆ ਤੁਹਾਡਾ ਉਹ ਵੀਡੀਓ, ਕਿ ਗੁਰਬਾਣੀ ਦੇ ਨਾਲ ਕੰਪੈਰੀਜ਼ਨ ਘੱਟ ਹੋਵੇ, ਗੁਰੂ ਸਾਹਿਬਾਨ ਨਾਲ ਕੰਪੈਰੀਜ਼ਨ ਘੱਟ ਹੋਵੇ, ਤੁਹਾਨੂੰ ਉਹ ਤੁਲਨਾ ਨਹੀਂ ਕਰਨੀ ਚਾਹੀਦੀ ਸੀ?
ਇਹ ਕੰਪੈਰੀਜ਼ਨ ਲਫ਼ਜ਼ ਹੀ ਬਹੁਤ ਘਟੀਆ ਲਫ਼ਜ਼ ਹੈ। ਕੰਪੈਰੀਜ਼ਨ ਲਫ਼ਜ਼ ਨੂੰ ਇਹੀ ਲੋਕ ਸਾਬਿਤ ਕਰਨਾ ਚਾਹੁੰਦੇ ਵੀ ਕੰਪੈਰੀਜ਼ਨ ਕੰਪੈਰੀਜ਼ਨ ਨਹੀਂ ਹੁੰਦਾ। ਮੈਨੂੰ ਤਾਂ ਮੇਰੇ ਮਾਂ ਪਿਓ ਨੇ, ਸਾਡੇ ਜਿਨ੍ਹਾਂ ਤੋਂ ਅਸੀਂ ਜ਼ਿੰਦਗੀ ਸਿੱਖਿਆ ਲਈ ਹੈ, ਉਹਨਾਂ ਨੇ ਇਹ ਕਿਹਾ ਕਿ ਜ਼ਿੰਦਗੀ 'ਚ ਹਵਾਲਾ, ਉਦੇਸ਼, ਓਟ, ਆਸਰਾ, ਚਾਨਣ। ਅਸੀਂ ਗੁਰਬਾਣੀ ਤੋਂ ਜਾਂ ਸਾਡੇ ਜਿਹੜੇ ਮਹਾਨ ਸ਼ਖਸੀਅਤਾਂ ਹੋਈਆਂ ਨੇ ਸਾਡੇ ਧਰਮ ਦੇ ਵਿੱਚ, ਅਸੀਂ ਉਹਨਾਂ ਤੋਂ ਚਾਨਣ ਲੈਂਦੇ ਹਾਂ, ਓਟ ਆਸਰਾ ਲੈਂਦੇ ਹਾਂ, ਉਹਨਾਂ ਤੋਂ ਐਗਜ਼ਾਮਪਲ ਲੈਂਦੇ ਹਾਂ। ਸੋ ਇਹਨੂੰ ਕੰਪੈਰੀਜ਼ਨ ਲਫ਼ਜ਼ ਜਿਹੜਾ ਪਿੱਛੇ ਵਿਰੋਧੀ ਪਾਰਟੀਆਂ ਨੇ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਬੜਾ ਡਿਸਅਪੁਆਇੰਟ ਹੋਇਆ ਕਿ ਰਾਜਨੀਤੀ 'ਚ ਅਸੀਂ ਇੰਨੇ ਗਿਰ ਜਾਂਦੇ ਹਾਂ ਕਈ ਵਾਰੀ ਕਿ ਅਸੀਂ ਇੱਕ ਕਿਸੇ ਚੀਜ਼ ਤੋਂ ਤੁਸੀਂ ਚਾਨਣ ਲੈ ਰਹੇ ਹੋ, ਹਵਾਲਾ ਲੈ ਰਹੇ ਹੋ, ਕਿਸੇ ਚੀਜ਼ ਤੋਂ ਰੈਫਰੈਂਸ ਲੈ ਰਹੇ ਹੋ, ਉਹਨੂੰ ਤੁਸੀਂ ਗਲਤ ਤਰੀਕੇ ਨਾਲ ਅਗਰ ਪੇਸ਼ ਕਰਦੇ ਹੋ ਲੋਕਾਂ ਸਾਹਮਣੇ। ਵੈਸੇ ਤਾਂ ਲੋਕ ਅੱਜ ਕੱਲ੍ਹ ਸਭ ਸਮਝਦੇ ਨੇ ਕਿ ਰਾਜਨੀਤਿਕ ਫਾਇਦਾ ਲਿਆ ਜਾ ਰਿਹਾ, ਬਟ ਮੈਂ
ਪਰ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਨਾ ਹੋਵੇ ਜਦੋਂ ਤੁਸੀਂ ਸਟੇਜ ਤੋਂ ਬੋਲੋ?
ਉਹ ਨਹੀਂ, ਆਪਾਂ ਆਪਾਂ ਦੇਖੋ ਬਿਲਕੁਲ ਠੀਕ ਹੈ ਜੀ, ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਗੱਲ 'ਚ ਕਿਸੇ ਨੂੰ ਮੌਕਾ ਮਿਲੇ ਕੋਈ ਵਿਵਾਦ ਪੈਦਾ ਕਰਨ ਦਾ। ਹੋਰ ਜ਼ਿਆਦਾ ਆਪਣੇ ਆਪ ਨੂੰ ਪੁਣ ਛਾਣ ਕੇ ਬੰਦਾ ਗੱਲ ਕਰੇ ਤੇ ਜਿਹਦੇ ਨਾਲ ਅਸੀਂ ਆਪਣੀ ਗੱਲ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚਾ ਸਕੀਏ ਬਿਨਾਂ ਕਿਸੇ ਵਿਰੋਧੀ ਨੂੰ ਕੋਈ ਮੌਕਾ ਦਿੱਤੇ, ਤੇ ਇਹੀ ਕੋਸ਼ਿਸ਼ ਕਰਾਂਗੇ।
ਹੂੰ ਕਿਉਂਕਿ ਤੁਸੀਂ ਤਾਂ ਲਿਟਰੇਚਰ ਪੜ੍ਹਦੇ ਹੋ, ਹਵਾਲੇ ਹੋਰ ਲਿਟਰੇਚਰ 'ਚੋਂ ਵੀ ਆ ਸਕਦੇ ਨੇ, ਧਰਮ ਗ੍ਰੰਥ 'ਚੋਂ।
ਪਰ ਸਾਨੂੰ ਦੇਖੋ, ਸਾਨੂੰ ਕਿਉਂਕਿ ਸਾਡੀ ਜ਼ਿੰਦਗੀ ਧਰਮ ਦੇ ਉੱਤੇ ਟਿਕੀ ਹੋਈ ਹੈ। ਹਵਾਲੇ ਮੈਂ ਕਿਤਾਬਾਂ ਚੋਂ, ਮੈਂ ਹੀਰ ਰਾਂਝੇ ਦਾ ਥੋੜ੍ਹੀ ਹਵਾਲਾ ਦੇ ਸਕਦਾ ਜੀ। ਮੈਂ ਐਗਜ਼ਾਮਪਲ ਦੇਣੀ ਹੋਏਗੀ ਤੇ ਮੈਂ ਜਿਊਣੇ ਮੋੜ ਦੀ ਐਗਜ਼ਾਮਪਲ ਕਿਉਂ ਦਿਆਂ? ਮੇਰੇ ਕੋਲ ਹਾਂ, ਹਾਲਾਂਕਿ ਕੁਝ ਚੰਗੇ ਬਹੁਤ ਅੱਛੇ ਅੱਛੇ ਸਾਡੇ ਕੋਲ ਪਾਤਰ ਨੇ ਸਾਡੇ ਇਤਿਹਾਸ ਦੇ ਵਿੱਚ, ਲੋਕ ਨਾਇਕ ਨੇ, ਪਰ ਜਿਹੜਾ ਮੇਰੇ ਕੋਲ ਸਭ ਤੋਂ ਵੱਡਾ ਹਵਾਲਾ ਹੋਏਗਾ, ਸਭ ਤੋਂ ਵੱਡਾ ਰੈਫਰੈਂਸ, ਜਿਨ੍ਹਾਂ ਤੋਂ ਅਸੀਂ ਜ਼ਿੰਦਗੀ 'ਚ ਇੰਸਪਾਇਰ ਹੁੰਦੇ ਹਾਂ, ਮਤਲਬ ਇੰਸਪਾਇਰਡ ਹਾਂ ਜਿਨ੍ਹਾਂ ਤੋਂ ਅਸੀਂ, ਅਸੀਂ ਤਾਂ ਵਧੀਆ ਹਵਾਲਾ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਆਹ ਸਾਨੂੰ ਗਿਆਨ ਦਿੱਤਾ ਸਾਡੇ ਮਹਾਂਪੁਰਖਾਂ ਨੇ, ਬਟ ਈਵਨ ਆਪਾਂ ਕਿਸੇ ਨੂੰ ਮੌਕਾ ਨਹੀਂ ਦੇਣਾ।
ਹੂੰ ਲੋਕ ਨਾਇਕ ਨੇ।
ਕੋਸ਼ਿਸ਼ ਕਰਾਂਗੇ ਕਿ ਬਿਨਾਂ ਹਵਾਲੇ ਤੋਂ ਹੀ ਆਪਣੀ ਗੱਲ 'ਚ ਹੀ ਇੰਨਾ ਅਸਰ ਪੈਦਾ ਕਰ ਲਈਏ ਕਿ ਲੋਕ ਆਪਣੇ ਆਪ ਉਸ ਹਵਾਲੇ ਨੂੰ ਸਮਝ ਜਾਣ।
ਫੋਰਥ ਫਰੰਟ ਬਾਰੇ ਕੀ ਖਿਆਲ ਆ?
ਖਤਮ ਹੋ ਗਿਆ ਜੀ, ਉਹ ਸ਼ੁਰੂ ਨਹੀਂ ਹੋਇਆ, ਸੌਰੀ, ਖਤਮ ਹੋ ਗਿਆ, ਮੇਰੇ ਮੂੰਹੋਂ ਨਿਕਲ ਗਿਆ, ਸ਼ੁਰੂ ਹੀ ਨਹੀਂ ਹੋਇਆ। ਸੋ ਇਹ ਵੀ ਮੈਨੂੰ ਲੱਗਦਾ ਕਿ ਇੱਕ ਸਮਝਦਾਰੀ ਵਾਲਾ ਕੰਮ ਹੋਇਆ, ਕਿਉਂਕਿ ਜਿਸ ਕੰਮ ਦੇ ਨਾਲ ਪੰਜਾਬ ਦਾ ਨੁਕਸਾਨ ਹੋਣਾ ਹੋਵੇ, ਸਮਝਦਾਰ ਬੰਦਿਆਂ ਦੀ ਸਮਝਦਾਰੀ ਇਸੇ 'ਚ ਹੁੰਦੀ ਹੈ ਕਿ ਉਸ ਚੀਜ਼ ਨੂੰ ਸ਼ੁਰੂ ਹੀ ਨਾ ਕੀਤਾ ਜਾਏ।
ਪ੍ਰਗਟ ਸਿੰਘ ਕਹਿੰਦੇ ਮੇਰੇ ਦੋਸਤ ਨੇ, ਘੁੱਗੀ ਦੋਸਤਾਂ ਦਾ ਖਿਆਲ ਨਹੀਂ ਰੱਖਦੇ ਤੁਸੀਂ।
ਮੇਰੇ ਬੜੇ ਪਿਆਰੇ ਦੋਸਤ ਨੇ ਜੀ, ਬਟ ਸਕੇ ਭਰਾਵਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਵਿਚਾਰਧਾਰਕ ਮਤਭੇਦ ਹੋ ਸਕਦੇ ਨੇ ਜਾਂ ਕਨਫਿਊਜ਼ਨਸ ਹੋ ਸਕਦੀਆਂ ਨੇ, ਤੇ ਹਰ ਬੰਦੇ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਹੈ। ਸੋ ਜਦੋਂ ਸਾਡੇ ਵਿਚਾਰ ਆਪਸ 'ਚ ਬਹੁਤ ਜ਼ਬਰਦਸਤ ਮਿਲ ਗਏ ਤਾਂ ਮੈਨੂੰ ਉਮੀਦ ਹੈ ਕਿ ਪ੍ਰਗਟ ਭਾਜੀ ਹੁਣੀ ਸਾਡੇ ਨਾਲ ਰਲ ਕੇ ਜ਼ਰੂਰ ਕੰਮ ਕਰਨਗੇ। ਕਨਫਿਊਜ਼ਨਸ ਮਾਈਂਡ 'ਚ ਰੱਖ ਕੇ ਅਗਰ ਤੁਸੀਂ ਕਿਸੇ ਆਰਗੇਨਾਈਜੇਸ਼ਨ ਨਾਲ ਕੰਮ ਕਰ ਰਹੇ ਹੋ ਤੇ ਇੱਕ ਕੰਮ ਕਰਨ ਨਾਲੋਂ ਵੀ ਜ਼ਿਆਦਾ ਡੇਂਜਰਸ ਕੰਮ ਹੈ ਤੁਸੀਂ ਕਨਫਿਊਜ਼ਨ ਰੱਖ ਕੇ ਕੰਮ ਕਰ ਰਹੇ ਹੋ, ਜਾਂ ਕੰਮ ਨਾ ਕਰਨ ਨਾਲੋਂ ਵੀ ਜ਼ਿਆਦਾ ਡੇਂਜਰਸ ਹੈ, ਫਿਰ ਕੰਮ ਨਾ ਕਰੋ।
ਪਰ ਉਹਨਾਂ ਨੇ ਤਾਂ ਉਹਨਾਂ ਨੇ ਤਾਂ ਕਿਹਾ ਕਿ ਅਸੀਂ ਪੰਜਾਬ ਦੇ ਹਿੱਤ 'ਚ ਫੈਸਲਾ ਲੈਣ ਨੂੰ ਤਿਆਰ ਹਾਂ, ਵੋਟ ਨਾ ਵੰਡੀ ਜਾਵੇ, ਐਂਟੀ ਇਨਕੰਬੈਂਸੀ ਵੋਟ ਆ ਜਿਹੜੀ ਉਹ ਅਕਾਲੀ ਦਲ ਕੋਲੇ ਨਾ ਜਾਵੇ।
ਇਸ ਗੱਲ ਨੂੰ ਅਸੀਂ ਐਪਰੀਸ਼ੀਏਟ ਕਰ ਰਹੇ ਹਾਂ ਜੀ ਔਰ ਸਵਾਗਤ ਕੀਤਾ ਸੀ ਉਹਨਾਂ ਦੇ ਇਸ ਡਿਸੀਜਨ ਦਾ ਔਰ ਐਪਰੀਸ਼ੀਏਟ ਵੀ ਕਰਦੇ ਹਾਂ ਜੀ।
ਤੁਸੀਂ ਸੱਦਾ ਦਿਓਗੇ ਨਵਜੋਤ ਸਿੰਘ ਸਿੱਧੂ ਨੂੰ, ਪ੍ਰਗਟ ਸਿੰਘ ਨੂੰ ਸੱਦਾ ਦਿਓਗੇ ਕਿ ਆਓ ਬਹਿ ਕੇ ਗੱਲ ਕਰਦੇ ਹਾਂ?
ਸਾਡਾ ਸਾਰੇ ਪੰਜਾਬ ਨੂੰ ਸੱਦਾ ਜੀ, ਜਿਹੜਾ ਪੰਜਾਬ ਦੇ ਹਿੱਤ 'ਚ ਕੋਈ ਚੰਗੀ ਗੱਲ ਕਰਨਾ ਚਾਹੁੰਦਾ, ਪੰਜਾਬ ਨੂੰ ਬਚਾਉਣਾ ਚਾਹੁੰਦਾ, ਪੰਜਾਬ ਦੇ ਹਿੱਤ 'ਚ ਕੰਮ ਕਰਨਾ ਦਾ ਸਾਰਾ ਦਰਵਾਜ਼ਾ ਪੂਰਾ ਹੀ ਖੁੱਲ੍ਹਾ ਹੈ ਆਮ ਆਦਮੀ ਪਾਰਟੀ ਦਾ। ਆਓ ਸਾਰੇ ਰਲ ਕੇ ਕੰਮ ਕਰੀਏ।
ਇਹ ਡਿਪਲੋਮ ਡਿਪਲੋਮੈਟਿਕ ਗੱਲ ਨਾ ਕਰੋ, ਡਿਪਲੋ ਅਸੀਂ ਤਾਂ ਚਲੋ ਪੱਤਰਕਾਰੀ ਕਰਨੀ ਆ।
ਮੈਂ ਤਾਂ ਤੁਹਾਨੂੰ ਵੀ ਕਹਾਂਗਾ ਜੀ, ਨਹੀਂ ਮੈਂ ਤੁਹਾਨੂੰ ਮੈਂ ਤੁਹਾਨੂੰ ਵੀ ਕਹਿ ਰਿਹਾ ਕਿ ਦੋ ਤਿੰਨ ਸਾਲ, ਦੋ ਤਿੰਨ ਮਹੀਨੇ ਦੀ ਬ੍ਰੇਕ ਲੈ ਲਓ ਪੱਤਰਕਾਰਤਾ ਤੋਂ, ਆਓ ਰਲ ਕੇ ਕੰਮ ਕਰ ਲਈਏ ਇੱਕ ਵਾਰੀ ਪੰਜਾਬ ਵਾਸਤੇ।
ਡਿਪ ਤੁਸੀਂ ਡਿਪਲੋਮੈਟਿਕ ਗੱਲ ਨਾ ਕਰੋ, ਜਵਾਬ ਇਹ ਦਿਓ ਕਿ ਪ੍ਰਗਟ ਸਿੰਘ, ਸਿੱਧੂ, ਇਹ ਬੰਦਿਆਂ ਨੂੰ ਤੁਸੀਂ ਚਾਹੁੰਦੇ ਹੋ ਕਿ ਇਹ ਤੁਹਾਡੇ ਨਾਲ ਗੱਲਬਾਤ ਚਾਹਣ?
ਹਾਂਜੀ,
ਤੁਸੀਂ ਗੱਲਬਾਤ ਦਾ ਸੱਦਾ ਦਿੰਦੇ ਹੋ ਇਹਨਾਂ ਨੂੰ?
ਮੈਂ ਤੁਹਾਡੇ ਮੈਂ ਤੁਹਾਡੇ ਟੀਵੀ ਤੇ ਸੱਦਾ ਦੇ ਰਿਹਾ ਜੀ, ਤੁਹਾਡਾ ਟੀਵੀ ਚੈਨਲ ਇਸ ਵੇਲੇ ਗਵਾਹੀ ਭਰੇਗਾ।
ਸਾਰੇ ਪੰਜਾਬ ਵਾਲੀ ਗੱਲ ਨਾ ਕਰੋ।
ਮੈਂ ਸਰਦਾਰ ਨਵਜੋਤ ਸਿੰਘ ਸਿੱਧੂ, ਉਹਨਾਂ ਦੇ ਮਿਸਿਸ ਮਿਸਿਸ ਡਾਕਟਰ ਨਵਜੋਤ ਕੌਰ ਸਿੱਧੂ, ਪ੍ਰਗਟ ਸਿੰਘ ਭਾਜੀ, ਹੋਰ ਵੀ ਜਿਹੜੇ ਬੰਦੇ ਤੁਸੀਂ ਨਾਮ ਸੁਣਨਾ ਚਾਹੁੰਦੇ ਹੋ ਮੈਨੂੰ ਯਾਦ ਕਰਾ ਦਿਓ, ਮੈਂ ਬੋਲ ਧਰਮਵੀਰ ਗਾਂਧੀ ਸਾਹਿਬ, ਮੈਂ ਉਹਨਾਂ ਦਾ ਨਾਮ ਹੀ ਲੈ ਕੇ ਕਹਿੰਦਾ ਕਿ ਆਮ ਆਦਮੀ ਪਾਰਟੀ ਦਾ ਆਪਣਾ ਇੱਕ ਸੰਵਿਧਾਨ ਹੈ, ਆਪਣੀ ਇੱਕ ਲਾਈਨ, ਆਪਣੀ ਇੱਕ ਧਾਰਾ ਹੈ।
ਧਰਮਵੀਰ ਗਾਂਧੀ ਨੇ
ਆਓ ਇਸ ਸੰਵਿਧਾਨ, ਇਸ ਧਾਰਾ, ਇਸ ਲਾਈਨ ਦੇ ਨਾਲ ਸਹਿਮਤ ਹੋ ਕੇ ਆਓ ਸਾਰੇ ਆਪਾਂ ਰਲ ਕੇ ਇਸ ਪਾਰਟੀ ਲਈ ਕੰਮ ਕਰੀਏ, ਪੰਜਾਬ ਨੂੰ ਬਚਾਈਏ ਜੀ।
ਨਹੀਂ ਫਾਰਮਲ ਟਾਕ ਦਾ ਸੱਦਾ ਦਿੰਦੇ ਹੋ ਵੀ ਆਓ ਬੈਠਦੇ ਹਾਂ ਸਵੇਰੇ ਤੇ ਗੱਲਬਾਤ ਕਰ ਲੈਂਦੇ ਹਾਂ, ਪਾਰਟੀ 'ਚ ਆ ਜਾਣ ਉਹ? ਕਿਉਂਕਿ ਪ੍ਰਗਟ ਨੇ ਇਹ ਗੱਲ ਕਹੀ ਹੈ ਕਿ ਕੈਪਟਨ ਤਾਂ ਠੀਕ ਹੈ, ਟੀਮ ਮਜ਼ਬੂਤ ਨਹੀਂ ਹੈਗੀ, ਕਿਤੇ ਟੀਮ ਇਸੇ ਕਰਕੇ ਹਾਰਦੀ ਹੁੰਦੀ ਹੈਗੀ। ਕੈਪਟਨ ਚਾਹੇ ਕੇਜਰੀਵਾਲ ਠੀਕ ਨੇ, ਟੀਮ ਮਜ਼ਬੂਤ ਹੋਣੀ ਚਾਹੀਦੀ ਹੈ।
ਤੁਸੀਂ ਪਾਰਟੀ ਜਾ ਕੇ ਸਾਨੂੰ ਦੱਸ ਦਿਓ ਜਿਹੜੇ ਬੰਦੇ ਕੱਢਣ ਵਾਲੇ ਆ ਪ੍ਰਗਟ ਜੀ, ਆਪਾਂ ਕੱਢ ਦਿੰਦੇ ਹਾਂ ਟੀਮ ਦੇ ਵਿੱਚੋਂ। ਜੇ ਤੁਹਾਡੇ ਆਉਣ ਨਾਲ, ਤੁਹਾਡੇ ਸੁਜੈਸ਼ਨ ਨਾਲ ਟੀਮ ਕੁਝ ਬੰਦੇ ਕੱਢ ਕੇ ਮਜ਼ਬੂਤ ਹੁੰਦੀ ਹੈ ਤਾਂ ਆਪਾਂ ਕੱਢ ਦਿੰਦੇ ਹਾਂ। ਜੇ ਤੁਸੀਂ ਕਹੋਗੇ ਹੋਰ ਬੰਦੇ ਲਿਆਉਣੇ ਆ ਤੇ ਆਪ ਫਿਰ ਮੈਂ ਤੁਸੀਂ ਸੱਦਾ ਤਾਂ ਦੇ ਰਹੇ ਹਾਂ ਕਿ ਆਓ ਸੰਵਿਧਾਨ ਦੇ ਮੁਤਾਬਕ, ਆਪਣੀ ਧਾਰਾ ਦੇ ਮੁਤਾਬਕ ਰਲ ਕੇ ਸਾਰੇ ਕੰਮ ਕਰੀਏ।
ਨਹੀਂ, ਹੋਰ ਬੰਦਿਆਂ ਦੀ ਗੱਲ ਕਰ ਰਹੇ, ਕੱਢਣ ਦੀ ਗੱਲ ਨਹੀਂ ਕਰ ਰਹੇ। ਉਹ ਕਹਿੰਦੇ ਟੀਮ 'ਚ ਮਜ਼ਬੂਤ ਹੋਣੀ ਚਾਹੀਦੀ।
ਤੁਹਾਡੇ ਆਉਣ ਨਾਲ ਸਾਨੂੰ ਚੰਗਾ ਲੱਗੇਗਾ ਕਿ ਅਸੀਂ ਹੋਰ ਪੰਜਾਬ ਦੇ ਹਿਤੈਸ਼ੀ ਆ ਕੇ ਸਾਡੇ ਨਾਲ ਜੁੜੇ ਨੇ। ਮੈਂ ਬਿਲਕੁਲ ਖੁੱਲ੍ਹਾ ਸੱਦਾ ਦਿੰਦਾ।
ਪਰ ਪਾਰਟੀ ਦੀ ਆਪਣੀ ਧਾਰਾ ਦੇ ਨਾਲ, ਮੁੱਖ ਧਾਰਾ ਦੇ ਨਾਲ ਸ਼ਾਮਿਲ ਹੋ ਕੇ, ਪਾਰਟੀ ਦੇ ਆਪਣੇ ਸੰਵਿਧਾਨ ਦੇ ਨਾਲ ਤੁਹਾਨੂੰ ਮੁਤਫਿਕ ਹੋ ਕੇ, ਸਹਿਮਤ ਹੋ ਕੇ ਚੱਲਣਾ ਪਏਗਾ।
ਕੋਈ ਹੁਣ ਤੱਕ ਗੱਲ ਚੱਲੀ ਹੈਗੀ ਹੁਣ ਤੱਕ ਕੋਈ ਇਸ ਤਰ੍ਹਾਂ ਦੀ? ਕਿਉਂਕਿ ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਅਸੀਂ ਅਕਾਲੀ ਦਲ ਤੇ ਕਾਂਗਰਸ ਦਾ ਨੈਕਸਸ ਆ, ਰਸਤਾ ਤਾਂ ਤੁਹਾਡੇ ਵੱਲ ਹੀ ਬਚਦਾ ਸੀ, ਉਹਨਾਂ ਨੇ ਤਾਂ ਹੱਥ ਵਧਾਤਾ, ਤੁਸੀਂ ਹੱਥ ਕਿਉਂ ਨਹੀਂ ਵਧਾ ਰਹੇ?
ਨਹੀਂ, ਸਾਡਾ ਬਹੁਤ ਹੱਥ ਵਧਿਆ ਹੋਇਆ ਜੀ, ਤੁਸੀਂ ਸ਼ਾਇਦ ਦੇਖਿਆ ਨਹੀਂ ਹੋਣਾ ਕਦੀ। ਪਹਿਲੋਂ ਸਾਡੀਆਂ ਬੜੀਆਂ ਅੱਛੀਆਂ ਮੀਟਿੰਗਸ ਹੋਈਆਂ ਨਵਜੋਤ ਸਿੰਘ ਸਿੱਧੂ ਸਾਹਿਬ ਨਾਲ ਵੀ ਔਰ ਪ੍ਰਗਟ ਭਾਜੀ ਨਾਲ ਵੀ ਹੁੰਦੀਆਂ ਰਹੀਆਂ ਨੇ। ਹੁਣ ਵੀ ਕਿਤੇ ਮੌਕਾ ਬਣਿਆ ਮੀਟਿੰਗ ਦਾ ਤੇ ਮੀਟਿੰਗ ਕਰਨ 'ਚ ਕੋਈ ਹਰਜ਼ ਨਹੀਂ ਹੁੰਦਾ ਜੀ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ। ਤੇ ਬਾਕੀ ਕਿਉਂਕਿ ਹਰ ਬੰਦੇ ਦਾ ਪਰਸਨਲ ਡਿਸੀਜਨ ਹੁੰਦਾ, ਅਸੀਂ ਉਹਨਾਂ ਦੇ ਡਿਸੀਜਨ ਦਾ ਜ਼ਰੂਰ ਸਤਿਕਾਰ ਕਰਾਂਗੇ, ਪਰ ਨਾਲ ਇੰਤਜ਼ਾਰ ਕਰਾਂਗੇ ਕਿ ਉਹ ਰਲ ਕੇ ਕੰਮ ਕਰਨਾ ਚਾਹਣ ਪਾਰਟੀ ਦੇ ਨਾਲ ਆ ਕੇ ਤੇ more than welcome.
ਤੁਹਾਡੀ ਰਾਏ ਕੀ ਹੈ ਇਹਨਾਂ ਇਹਨਾਂ ਬੰਦਿਆਂ ਬਾਰੇ, ਕੀ ਰਾਏ ਹੈਗੀ, ਚਾਹੇ ਉਹ ਸਿੱਧੂ ਨੇ, ਚਾਹੇ ਬੈਂਸ ਬ੍ਰਦਰਜ਼ ਨੇ, ਚਾਹੇ ਧਰਮਵੀਰ ਗਾਂਧੀ ਨੇ, ਚਾਹੇ ਪ੍ਰਗਟ Singh ਨੇ?
Bains brothers ਬਾਰੇ ਮੈਂ ਬਹੁਤ ਜ਼ਿਆਦਾ, ਕਿਉਂਕਿ ਮਿਲਿਆ ਨਹੀਂ ਉਹਨਾਂ ਨੂੰ, ਮੈਂ ਜਾਣਦਾ ਨਹੀਂ ਜੀ ਬਹੁਤ ਜ਼ਿਆਦਾ, ਤੇ ਉਹਨਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਜਿਨ੍ਹਾਂ ਨਾਲ ਮਿਲ ਕੇ ਮੀਟਿੰਗ ਹੋਈ ਹੋਵੇ ਤੁਸੀਂ ਜੱਜ ਕਰ ਸਕਦੇ ਹੋ। ਸੋ ਮੈਂ ਪ੍ਰਗਟ ਭਾਜੀ ਨੂੰ ਮਿਲਿਆ, ਮੈਂ ਨਵਜੋਤ ਸਿੰਘ ਸਿੱਧੂ ਭਾਜੀ ਨੂੰ ਮਿਲਿਆ, ਉਹਨਾਂ ਬਾਰੇ ਮੈਂ ਡਿਸੀਜਨ ਦੇ ਸਕਦਾ ਕਿ ਉਹ ਚੰਗੇ ਬੰਦੇ ਨੇ, ਅੱਛੇ ਬੰਦੇ ਨੇ, ਉਹਨਾਂ ਨੇ ਸਪੋਰਟਸ ਦੇ ਖੇਤਰ 'ਚ ਨਾਮ ਵੀ ਰੌਸ਼ਨ ਕੀਤਾ। ਬਟ ਉੱਥੇ ਸਿਰਫ ਇਹ ਲੱਗ ਰਿਹਾ ਮੈਨੂੰ ਕਿ ਪੋਲੀਟੀਕਲੀ ਥੋੜ੍ਹੇ ਇਸ ਵੇਲੇ ਕਨਫਿਊਜ਼ਨ 'ਚ ਨੇ, ਔਰ ਕਨਫਿਊਜ਼ਨ ਦੇ ਵਿੱਚ ਰਹਿਣਾ ਜਾਂ ਕੋਈ ਡਿਸੀਜਨ ਲੈਣਾ ਬਹੁਤ ਡੇਂਜਰਸ ਹੁੰਦਾ। ਉਹ ਆਪਣੇ ਆਪ ਨੂੰ ਕਨਫਿਊਜ਼ਨ ਚੋਂ ਕੱਢ ਲੈਣ ਔਰ ਫਿਰ ਪੰਜਾਬ ਦੇ ਹਿੱਤਾਂ ਲਈ ਕੰਮ ਕਰਨ।
ਨਹੀਂ, ਦੋਸਤਾਂ ਦਾ ਕੰਮ ਤਾਂ ਇਹ ਹੁੰਦਾ ਨਾ, ਤੁਸੀਂ ਉਹਨਾਂ ਦੇ ਦੋਸਤ ਹੋ, ਤੁਹਾਡਾ ਇਹ ਫਰਜ਼ ਬਣਦਾ, ਜੇ ਤੁਸੀਂ ਵੱਡੇ ਅਹੁਦੇ ਤੇ ਬੈਠੇ ਹੋ, ਕਨਵੀਨਰ ਹੋ ਤੁਸੀਂ ਪਾਰਟੀ ਦੇ, ਦੋਸਤ ਦਾ ਫਰਜ਼ ਹੁੰਦਾਗਾ ਕਿ ਉਹ ਔਖੇ ਸਮੇਂ 'ਚ ਦੋਸਤ ਦੀ ਮਦਦ ਕਰੇ। ਪਿੱਛੇ ਕਿਉਂ ਆ ਦੋਸਤ, ਅੱਗੇ ਆ ਕੇ ਕਿਉਂ ਨਹੀਂ ਕਰ?
ਮੈਂ ਛੋਟੇ ਇਹਨਾਂ ਤੋਂ ਕਨਵੀਨਰ ਤਾਂ ਚਲੋ ਪਾਰਟੀ ਲਈ ਆ, ਇੱਥੇ ਜ਼ਿੰਮੇਵਾਰੀ ਹੈ, ਉਹ ਤਾਂ ਕੋਈ ਐਡਾ ਵੱਡਾ ਅਹੁਦਾ ਨਹੀਂ ਹੈ, ਰਿਸਪੌਂਸਿਬਿਲਿਟੀ ਹੈ। ਬਟ ਮੈਂ ਉਹਨਾਂ ਦੋਵਾਂ ਦਾ ਛੋਟਾ ਭਰਾ ਵਾਂ, ਪ੍ਰਗਟ ਭਾਜੀ ਤੋਂ ਵੀ ਛੋਟਾ ਵਾਂ ਔਰ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਵੀ ਛੋਟਾ ਵਾਂ। ਮੈਂ ਤਾਂ ਪਰਸਨਲੀ ਸਾਡੀਆਂ ਕਈ ਵਾਰੀ ਮੀਟਿੰਗਸ ਹੋਈਆਂ ਇਸ ਸਿਲਸਿਲੇ ਦੇ ਵਿੱਚ, ਇਹ ਨਹੀਂ ਕਿ ਮੈਂ ਕਦੇ ਹੱਥ ਨਹੀਂ ਵਧਾਇਆ। ਔਰ ਜਿੰਨੀਆਂ ਮੇਰੀਆਂ ਪ੍ਰਗਟ ਭਾਜੀ ਨਾਲ ਮੀਟਿੰਗਸ ਹੋਈਆਂ, ਮੈਂ ਇੱਕ ਵਾਰੀ ਵੀ ਪ੍ਰਗਟ ਭਾਜੀ ਨੂੰ ਕੁਐਸਚਨ ਨਹੀਂ ਦਿੱਤਾ, ਮੈਂ ਖੁਦ ਗਿਆ ਉਹਨਾਂ ਕੋਲ। ਮੈਂ ਮੇਰੀ ਲਾਸਟ ਮੀਟਿੰਗ ਜਦੋਂ ਹੋਈ ਹੈ, ਮੈਂ ਉਦੋਂ ਕਨਵੀਨਰ ਵੀ ਬਣ ਚੁੱਕਾ ਸੀ। ਮੈਂ ਬਤੌਰ ਕਨਵੀਨਰ ਵੀ ਆਪ ਚੱਲ ਕੇ ਗਿਆ ਤੇ ਬਤੌਰ ਮੈਂਬਰ ਵੀ ਆਪ ਚੱਲ ਕੇ ਗਿਆ, ਕਿਉਂਕਿ ਫਰਜ਼ ਮੇਰਾ ਬਣਦਾ, ਵੱਡੇ ਭਰਾ ਨੇ, ਮੈਂ ਛੋਟਾ, ਮੈਨੂੰ ਜਾਣਾ ਚਾਹੀਦਾ ਸੀ। ਨਵਜੋਤ ਸਿੰਘ ਸਿੱਧੂ ਭਾਜੀ ਨਾਲ ਵੀ ਪਹਿਲ ਕੀਤੀ ਹੈ ਮੈਂ ਗੱਲ ਦੀ। ਸੋ ਅਸੀਂ ਤਾਂ ਓਪਨ ਆ। ਸੋ ਮੈਂ ਕਦੇ ਵੀ ਨਹੀਂ ਇਹ ਚਾਹਿਆ ਕਿ ਮੀਟਿੰਗ ਨਾ ਹੋਵੇ, ਬਲਕਿ ਕਦੇ ਵੀ ਤੁਹਾਨੂੰ ਮਿਲਣਗੇ, ਦੱਸਣਗੇ ਕਿ ਮੈਂ ਹੀ ਪਹਿਲ ਕੀਤੀ, ਮੈਂ ਹੀ ਜਾ ਕੇ ਆਇਆ।
ਕੇਜਰੀਵਾਲ ਨਾਲ ਕੋਈ ਗੱਲਬਾਤ ਹੋਈ ਇਸ ਮਸਲੇ ਦੇ ਉੱਤੇ? ਕੇਜਰੀਵਾਲ ਨੂੰ ਕਿਹਾ ਗਾ ਕਿ ਆਪਾਂ ਇਹਨਾਂ ਚੰਗੇ ਬੰਦਿਆਂ ਨੂੰ ਲਿਆਈਏ ਪਾਰਟੀ 'ਚ?
ਉਹ ਕਹਿਣ ਦਾ ਹੀ ਨਤੀਜਾ ਸੀਗਾ ਕਿ ਮੁਲਾਕਾਤਾਂ ਹੋਈਆਂ ਨੇ ਜੀ।
ਨਹੀਂ, ਉਦੋਂ ਬਾਅਦ ਉਹ ਤਾਂ ਇੱਕ ਡਿਵੈਲਪਮੈਂਟ ਹੋ ਗਈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਗਈ, ਫੋਰਥ ਫਰੰਟ ਬਣ ਗਿਆ।
ਉਦੋਂ ਉਦੋਂ ਬਾਅਦ ਸਰ ਉਦੋਂ ਬਾਅਦ
ਹੁਣ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਪਾਰਟੀ ਨਹੀਂ ਬਣਾਵਾਂਗੇ, ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੈ?
ਉਦੋਂ ਬਾਅਦ ਸਰ ਉਹਨਾਂ ਦੀ ਕਾਲ ਹੈ, ਅਗਰ ਉਹ ਇੱਕ ਵੀ ਇਸ਼ਾਰਾ ਕਰਨ ਕਿ ਅਸੀਂ ਆਪ ਨਾਲ ਰਲ ਕੇ ਕੰਮ ਕਰਨਾ ਚਾਹੁੰਦੇ ਹਾਂ, ਮੈਂ ਅੱਗੇ ਜਾਵਾਂਗਾ। ਮੈਂ ਹੋ ਸਕਿਆ ਤੇ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਵੀ ਮੈਂ ਹੀ ਫਿਕਸ ਕਰਾਵਾਂਗਾ। ਬਟ ਉਹ ਕੀ ਹੈ ਕਿ ਡਿਸੀਜਨ ਜਿਹੜਾ ਉਹ ਉਹਨਾਂ ਦਾ, ਕਾਲ ਹੁਣ ਪ੍ਰਗਟ ਭਾਜੀ ਦੀ ਜਾਂ ਨਵਜੋਤ ਸਿੰਘ ਸਿੱਧੂ ਭਾਜੀ ਦੀ ਕਾਲ ਹੈ।
ਕਿ
ਹੁਣ ਹੁਣ ਬਾਲ ਉਹਨਾਂ ਦੇ ਕੋਲ ਹੈ, ਬਾਲ ਉਹਨਾਂ ਦੇ ਪਾਲੇ ਦੇ ਵਿੱਚ ਹੈ।
ਕੇਜਰੀਵਾਲ ਸਾਹਿਬ ਕੋਲੇ ਬਾਲ ਲਿਜਾਣ ਨੂੰ ਤਿਆਰ ਹੋ ਤੁਸੀਂ?
ਜੇ ਉਧਰੋਂ ਬਾਲ ਇੱਧਰ ਮੇਰੇ ਵੱਲ ਨੂੰ ਆਉਂਦੀ ਹੈ ਤੇ ਮੈਂ ਤਾਂ ਸਟਿੱਕ ਘੁਮਾ ਕੇ ਕੇਜਰੀਵਾਲ ਸਾਹਿਬ ਵੱਲ ਕਰ ਦਿਆਂਗਾ, ਇਹ ਮੈਂ ਗਰੰਟੀ ਲੈਂਦਾ ਜੀ। ਔਰ ਕੋਸ਼ਿਸ਼ ਕਰਾਂਗਾ ਕਿ ਡੀ 'ਚ ਖਲੋ ਕੇ ਗੱਲ ਹੋਵੇ ਜਿਹਦੇ ਨਾਲ ਅਸੀਂ ਆਪਣਾ ਦੋ ਹਜ਼ਾਰ ਸਤਾਰਾਂ ਵਾਲਾ ਗੋਲ ਕਰ ਸਕੀਏ।
ਹੂੰ ਹੂੰ ਘੁੱਗੀ ਕਨਵੀਨਰ ਤਾਂ ਬਣ ਗਏ, ਸੀਐਮ ਵੀ ਬਣਨਾ ਚਾਹੁੰਦੇ ਨੇ ਪੰਜਾਬ ਦੇ।
ਨਹੀਂ, ਮੈਂ ਤਾਂ ਇਸ ਅਹੁਦੇ ਤੋਂ ਹੀ ਬੜਾ ਮਤਲਬ ਜ਼ਿੰਮੇਵਾਰ ਨਾਲ ਲੱਦਿਆ ਜਿਹਾ ਗਿਆ ਜੀ। ਮੇਰਾ ਕੋਈ ਐਂਬੀਸ਼ਨ, ਪੋਲੀਟੀਕਲ ਐਂਬੀਸ਼ਨ ਮੇਰੇ ਹੈ ਨਹੀਂ ਲਾਈਫ ਦੇ ਵਿੱਚ। ਬਾਕੀ ਸੇਵਾ ਕਰਨਾ ਜਾਂ ਇੱਕ ਆਰਗੇਨਾਈਜੇਸ਼ਨ ਨੂੰ ਖੜ੍ਹਾ ਕਰਨਾ ਜਾਂ ਪੰਜਾਬ ਲਈ ਕੰਮ ਕਰਨਾ ਮੇਰਾ ਐਂਬੀਸ਼ਨ ਹੈ। ਬਟ ਕੋਈ ਮੰਤਰੀ, ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤੇ ਇਹ ਤਾਂ ਇਹ ਮੇਰੇ ਜ਼ਿੰਦਗੀ ਦੇ ਆਸ਼ਾ ਹੀ ਨਹੀਂ ਰਹੇ ਕਦੇ, ਕਿਉਂਕਿ ਇੱਕ ਤੁਹਾਡੀ ਬੇਸਿਕ ਨੇਚਰ ਹੁੰਦੀ ਹੈ ਨਾ। ਮੇਰੇ ਐਂਬੀਸ਼ਨ ਆਪਣੇ ਆਪ ਨੂੰ ਇਹ ਜ਼ਰੂਰ ਰਹਿਣਗੇ ਕਦੀ ਜ਼ਿੰਦਗੀ 'ਚ ਐਸਾ ਕੰਮ ਕਰਾਂ ਕਿ ਆਸਕਰ ਮਿਲੇ ਮੈਨੂੰ। ਸੋ ਮੇਰੇ ਇਹ ਤਾਂ ਡ੍ਰੀਮ ਹੋ ਸਕਦੇ ਨੇ, ਇੱਕ ਬਹੁਤ ਕਮਾਲ ਦੀ ਵਧੀਆ ਫਿਲਮ ਬਣਾ ਕੇ ਜਾਵਾਂ ਧਰਤੀ ਤੋਂ, ਇਹ ਤਾਂ ਐਂਬੀਸ਼ਨ ਹੋ ਸਕਦੇ ਨੇ। ਪੋਲੀਟੀਕਲ ਲਾਈਨ 'ਚ ਤਾਂ ਮੈਂ ਕੁਝ ਮਹੀਨੇ ਆਇਆ ਪਹਿਲਾਂ ਤੇ ਔਰ ਬਾਈ ਚਾਂਸ ਆਇਆ, ਇਸ ਕਰਕੇ ਪੋਲੀਟੀਕਲ ਐਂਬੀਸ਼ਨ ਮੇਰੇ ਕੋਈ ਨਹੀਂ ਜੀ।
ਮਾਲਵੇ ਤੇ ਕਹਿੰਦੇ ਦੁਆਬੇ ਦੇ ਆਮ ਆਦਮੀ ਪਾਰਟੀ ਦੇ ਲੀਡਰ ਬੜੇ ਦੁਖੀ ਨੇ ਕਿ ਮਝੈਲ ਕਿੱਥੇ ਸਾਡੇ ਸਿਰ ਤੇ ਬਿਠਾਤਾ ਲਿਆ ਕੇ।
ਉਹ ਮੇਬੀ ਤੁਹਾਨੂੰ ਕਿਸੇ ਨੇ ਕਿਹਾ ਹੋਵੇਗਾ, ਮੇਰੇ ਤੋਂ ਤਾਂ ਖੁਸ਼ੀ ਬੜੀ ਹੈ, ਕਿਉਂਕਿ ਮੈਂ ਇੱਕ ਐਸਾ ਬੰਦਾ ਜਿਹੜਾ ਨਿਊਟਰਲ ਆ, ਲਿਬਰਲ ਆ, ਮੇਰਾ ਕੋਈ ਧੜਾ ਨਹੀਂ, ਮੈਨੂੰ ਕੋਈ ਜਾਣਦਾ ਨਹੀਂ, ਮੈਨੂੰ ਜਿਹੜਾ ਮਰਜ਼ੀ ਫੋਨ ਕਰ ਲੈਂਦਾ, ਰਾਤੀ ਕੋਈ ਮਿਲ ਲੈਂਦਾ। ਤੇ ਉਹ ਤਾਂ ਹੁੰਦਾ ਜੀ ਜੇ ਮਝੈਲ ਨੇ ਕਦੇ ਕਿਸੇ ਨੂੰ ਤੰਗ ਕੀਤਾ ਹੋਵੇ, ਮਝੈਲ ਨੇ ਕਦੇ ਕਿਸੇ ਨੂੰ ਹੜਕਾਇਆ ਹੋਵੇ, ਦਬਕਾਇਆ ਹੋਵੇ। ਮੇਰੇ ਕੋਲ ਤਾਂ ਵਲੰਟੀਅਰ ਆਪਣੀ ਪ੍ਰੋਬਲਮ ਲੈ ਕੇ ਆਉਂਦਾ ਤੇ ਮੈਂ ਉਹਦੀ ਪ੍ਰੋਬਲਮ ਦੇ ਨਾਲ ਚੱਲ ਪੈਂਦਾ ਵੀ ਇੱਦਾਂ ਸੋਰਟ ਆਊਟ ਹੋ ਸਕਦਾ। ਔਰ ਤੁਸੀਂ ਮੇਰੇ ਮੈਸੇਜਸ ਦੇਖੋ, ਫੋਨ ਦੇਖੋ, ਲੋਕੀ ਇਸ ਗੱਲੋਂ ਬਲਿਹਾਰੇ ਜਾਂਦੇ ਨੇ ਕਿ ਤਰਸ ਜਾਈਦਾ ਸੀ ਜੀ ਕਿਸੇ ਚੰਗੇ ਲੀਡਰ ਨਾਲ ਗੱਲ ਕਰ ਸਕੀਏ ਆਪਣੀ ਪਾਰਟੀ ਦੇ, ਤੇ ਤੁਸੀਂ ਅੱਧਾ ਅੱਧਾ ਘੰਟਾ ਲਾ ਕੇ ਸਾਨੂੰ ਗੱਲ ਸਮਝਾ ਦਿੰਦੇ ਹੋ ਵਲੰਟੀਅਰ ਨੂੰ। ਵਲੰਟੀਅਰ ਨਾਲ, ਇੱਕ ਬੇਸਿਕ ਵਲੰਟੀਅਰ ਨਾਲ ਵੀ ਜੇ ਮੈਨੂੰ ਇੱਕ ਘੰਟਾ ਗੱਲ ਕਰਨੀ ਪੈਂਦੀ ਹੈ ਤੇ ਮੈਂ ਕਦੇ ਨਹੀਂ ਉਕਤਾਇਆ।
ਇਹ ਗੱਲ ਉੱਠੀ ਆ ਜਦੋਂ ਕੇਜਰੀਵਾਲ ਸਾਹਿਬ ਵੀ ਆਏ ਸੀ ਪਿਛਲੀ ਵਾਰ ਕਿ ਵਰਕਰ ਬਹੁਤ ਨਾਰਾਜ਼ ਆ ਆਮ ਆਦਮੀ ਪਾਰਟੀ ਤੋਂ। ਇਹ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਨੂੰ ਅਗਰ ਕੋਈ ਹਰਾਊਗਾ, ਆਮ ਆਦਮੀ ਪਾਰਟੀ ਹੀ ਹਰਾਊਗੀ। ਵਰਕਰ ਬਹੁਤ ਨਿਰਾਸ਼ ਆ। ਤੁਸੀਂ ਕਨਵੀਨਰ ਬਣਨ ਤੋਂ ਬਾਅਦ ਕੀ ਕਰ ਰਹੇ ਹੋ ਵਰਕਰਾਂ ਲਈ?
ਇਹ ਸਰ ਰੂਮਰਸ ਹੁੰਦੀਆਂ ਨੇ, ਅਫਵਾਹਾਂ ਹੁੰਦੀਆਂ ਨੇ। ਜੇ ਵਰਕਰ ਨਿਰਾਸ਼ ਹੁੰਦਾ ਨਾ ਤੇ ਸ਼ਾਇਦ ਤੁਸੀਂ ਭਾਜੀ ਬਾਘੇ ਪੁਰਾਣੇ ਲਈ ਰੈਲੀ 'ਚ ਜਾਂ ਆਏ ਨਹੀਂ ਜਾਂ ਕਵਰੇਜ ਨਹੀਂ ਦੇਖੀ।
ਮੈਂ ਉੱਥੇ ਸੀਗਾ, ਉੱਥੇ ਹੀ ਸੀ ਮੈਂ।
ਤੇ ਫਿਰ ਭਾਜੀ ਜੇ ਤੁਸੀਂ ਉੱਥੇ ਬੈਠੇ, ਤੁਹਾਡਾ ਆਨਸਰ ਬਾਘੇ ਪੁਰਾਣੇ ਤੁਹਾਨੂੰ ਮਿਲ ਗਿਆ ਹੋਇਆ। ਉੱਥੇ ਸਾਰਾ ਵਰਕਰ ਬੈਠਾ ਸੀ, ਤੁਸੀਂ ਦੇਖਿਆ ਜੇ ਮੌਕੇ ਤੇ ਤੇ ਛੇ ਸੱਤ ਘੰਟੇ।
ਪਰ ਮੁਕਤਸਰ ਨਾਲੋਂ ਛੋਟੀ ਹੋਈ ਆ ਰੈਲੀ। ਮੁਕਤਸਰ ਵੱਡੀ ਰੈਲੀ ਸੀ ਤੁਹਾਡੀ, ਮੁਕਤਸਰ ਦੀ ਜਿਹੜੀ ਮਾਘੀ ਦੀ ਰੈਲੀ ਸੀ ਉਹ ਜ਼ਿਆਦਾ ਵੱਡੀ ਸੀਗੀ।
ਕਿਹੜੀ ਮੁਕਤਸਰ ਦੀ ਜੀ? ਸਰ ਸਰ ਮਾਘੀ ਦਾ ਮੇਲਾ ਸੀ, ਮੇਲੇ 'ਚ ਤਾਂ ਮੇਲਾ ਵੇਖਣ ਆਇਆ ਵੀ ਉੱਥੇ ਖੜਾ ਹੋ ਜਾਂਦਾ ਵੀ ਚਲੋ ਕੇਜਰੀਵਾਲ ਆਇਆ ਉਹਨੂੰ ਦੇਖ ਲਓ। ਪਰ ਇਹ ਮਾਘੀ ਦਾ ਮੇਲਾ ਨਹੀਂ ਸੀ, ਇਹ ਸਰ ਰੈਲੀ ਸੀ। ਲੋਕ ਪਤਾ ਨਹੀਂ ਕਿੱਥੋਂ ਕਿੱਥੋਂ, ਨਰੋਟ ਤੋਂ ਉੱਥੋਂ ਚੱਲ ਕੇ ਤੇ ਤੁਹਾਡੇ ਸੁਜਾਨਪੁਰ ਤੋਂ ਚੱਲ ਕੇ ਤੇ ਸਰਦੂਲਗੜ੍ਹ ਤੋਂ ਵੀ ਚੱਲ ਕੇ ਤੇ ਇੱਧਰੋਂ ਲੋਕੀ ਤੁਹਾਡੇ ਅਨੰਦਪੁਰ ਸਾਹਿਬ ਤੋਂ ਵੀ ਚੱਲ ਕੇ ਬੱਸਾਂ ਭਰ ਭਰ ਕੇ ਉੱਥੇ ਆਏ ਸੀ। ਮੇਲਾ ਨਹੀਂ ਸੀ, ਰੈਲੀ ਸੀ। ਇਹਦੇ 'ਚ ਜਿੰਨੇ ਲੋਕ ਸੀ ਇੱਛਾ ਨਾਲ ਚੱਲ ਕੇ ਉੱਥੇ ਆ ਕੇ ਤੁਸੀਂ ਦੇਖਿਆ ਛੇ ਛੇ ਘੰਟੇ ਅੰਦਰ ਪੰਡਾਲ ਤਾਂ ਪੈਕ ਸੀ ਸਾਰਾ, ਧੁੱਪੇ ਬਾਹਰ ਲੋਕੀ ਇੱਕ ਲੱਤ ਤੇ ਖੜੇ ਹੋ ਕੇ ਬਿਨਾਂ ਪਾਣੀ ਰੋਟੀ ਖਾਧਿਆਂ, ਬਿਨਾਂ ਵਾਸ਼ਰੂਮ ਗਿਆ ਲੋਕਾਂ ਨੇ ਰੈਲੀ ਅਟੈਂਡ ਕੀਤੀ ਹੈ। ਸੋ ਉਸ ਤੋਂ ਬਾਅਦ ਵਰਕਰ ਵਾਲੀ ਗੱਲ ਤਾਂ ਖਤਮ ਹੋ ਜਾਂਦੀ। ਵਰਕਰ ਤਾਂ
ਟਿਕਟਾਂ ਟਿਕਟਾਂ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀਆਂ ਦੋ ਲਿਸਟਾਂ ਆਈਆਂ ਨੇ, ਕਿਹਾ ਜਾ ਰਿਹਾ ਕਿ ਟ੍ਰੈਡੀਸ਼ਨਲ ਲੀਡਰਾਂ ਨੂੰ, ਕਾਂਗਰਸ ਅਕਾਲੀ ਦਲ ਦਿਆਂ ਨੂੰ ਵੀ ਟਿਕਟਾਂ ਮਿਲੀਆਂ ਨੇ, ਮਿਲੀਆਂ ਵੀ ਨੇ।
ਟਿਕਟਾਂ ਆਮ ਆਦਮੀ ਨੂੰ ਮਿਲਣ ਜ਼ਿਆਦਾ, ਜਿਹੜਾ ਬਿਲਕੁਲ ਪਾਰਟੀ ਦਾ ਪੁਰਾਣਾ ਵਰਕਰ ਆ ਉਹਨੂੰ ਮਿਲਣ, ਨਵੀਂ ਲਿਸਟ 'ਚ ਇਸ ਤਰ੍ਹਾਂ ਦੇਖਣ ਨੂੰ ਮਿਲੂਗਾ?
ਸਰ ਅਸੀਂ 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 ਨਹੀਂ, ਬਿਲਕੁਲ ਮਿਲੇਗਾ ਔਰ ਪਿਛਲੀਆਂ 'ਚ ਵੀ ਮਿਲਿਆ। ਤੁਸੀਂ ਐਗਜ਼ਾਮਪਲ ਲਓਗੇ ਦੋ ਚਾਰ ਪੰਜ ਉਹਨਾਂ ਸੀਟਾਂ ਦੀ ਜਿਹੜੀਆਂ ਪੁਰਾਣੇ ਕੋਈ ਲੀਡਰਾਂ ਨੂੰ ਕਿਸੇ, ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਬੰਦਿਆਂ ਨੇ ਕਦੀ ਕਿਸੇ ਪਾਰਟੀ ਨਾਲ ਕੰਮ ਕੀਤਾ ਪਰ ਉਹਨਾਂ ਕੋਲ ਵਿਕਲਪ ਕੋਈ ਨਹੀਂ ਸੀ, ਮਜਬੂਰੀ ਸੀ ਕਿ ਆ ਦੋ ਹੀ ਪਾਰਟੀਆਂ ਨੇ, ਇਹਨਾਂ 'ਚੋਂ ਕਿਸੇ ਨਾਲ ਕੰਮ ਕਰਨਾ, ਪਰ ਉਹਨਾਂ ਦੀ ਵਰਕਿੰਗ ਡਿਫਰੈਂਟ ਸੀ, ਵਿਚਾਰਧਾਰਾ ਅਲੱਗ ਸੀ, ਉਹਨਾਂ ਨੂੰ ਮੌਕਾ ਨਹੀਂ ਸੀ ਮਿਲ ਰਿਹਾ।
ਗੁਰਪ੍ਰੀਤ ਭੱਟੀ ਨੂੰ ਮਿਲੀ ਆ।
ਉਹਨਾਂ ਦਾ ਕੋਈ ਕਸੂਰ ਨਹੀਂ ਕਿ ਜੇ ਆਮ ਆਦਮੀ ਪਾਰਟੀ ਆਈ ਹੈ, ਉਹਨਾਂ ਦੀ ਵਰਕਿੰਗ ਵਿਚਾਰਧਾਰਾ ਆਮ ਆਦਮੀ ਪਾਰਟੀ ਦੇ ਨਾਲ ਮੈਚ ਕਰਦੀ ਹੈ, ਤੇ ਉਹਨਾਂ ਦਾ ਕੋਈ ਕਸੂਰ ਨਹੀਂ ਕਿ ਉਹਨਾਂ ਨੂੰ ਲਾਈਫ ਟਾਈਮ ਤੁਸੀਂ ਪੋਲਿਟਿਕਸ ਚੋਂ ਬਾਹਰ ਕੱਢ ਦਿਓ। ਉਹ ਆਏ ਨੇ, ਜੀ ਸਦਕੇ ਆਣ, ਸਾਡੀ ਵਿਚਾਰਧਾਰਾ ਸਾਡੇ ਸੰਵਿਧਾਨ ਦੇ ਅਨੁਸਾਰ ਕੰਮ ਕਰਨ, ਪੰਜਾਬ ਦੀ ਬਿਹਤਰੀ ਲਈ ਕੰਮ ਕਰਨ। ਇਹ ਕੋਈ ਗੁਨਾਹ ਨਹੀਂ ਕਿ ਪਹਿਲਾਂ ਕਿਸੇ ਪਾਰਟੀ ਨਾਲ ਬੰਦਾ ਐਸੋਸੀਏਟਿਡ ਸੀ, ਅੱਜ ਉਹਨੂੰ ਮੌਕਾ ਮਿਲਿਆ, ਉਹਦੀ ਮਰਜ਼ੀ ਦੀ ਪਾਰਟੀ ਆਈ, ਉਹਦੇ 'ਚ ਬਹਿ ਕੇ ਕੰਮ ਕਰੇਗਾ, ਉਹ ਕੋਈ ਪ੍ਰੋਬਲਮ ਨਹੀਂ ਹੈ।
ਆਉਣ ਵਾਲੀ ਲਿਸਟ 'ਚ ਅਸੀਂ ਦੇਖ ਸਕਦੇ ਹਾਂਗਾ ਕਿ ਹੋਰ ਜਿਹੜੇ ਗਰਾਊਂਡ ਤੋਂ, ਜਿਹੜੇ ਅੰਨਾ ਅੰਦੋਲਨ ਤੋਂ ਤੁਹਾਡੇ ਨਾਲ ਜੁੜੇ ਰਹੇ ਨੇ।
ਤੁਸੀਂ ਪਿਛਲੀ ਲਿਸਟ ਵਿੱਚ ਵੀ ਯਾਦਵਿੰਦਰ ਜੀ, ਤੁਸੀਂ ਪਿਛਲੀ ਲਿਸਟ ਤੁਸੀਂ ਦੇਖਿਆ ਮੁੰਡਾ ਇੱਕ ਪੀਐਨ ਦਾ ਬੱਚਾ ਹੈ, ਪੀਐਨ ਦਾ ਬੇਟਾ ਜਿਹਨੂੰ ਅਸੀਂ ਦਿੱਤੀ ਹੈ ਉੱਥੋਂ ਪਾਇਲ ਤੋਂ।
ਨਹੀਂ ਠੀਕ ਆ, ਪਿਛਲੀ ਲਿਸਟ 'ਚ ਚੰਗੇ ਬੰਦਿਆਂ ਨੂੰ ਵੀ ਮਿਲੀਆਂ ਨੇ। ਹੂੰ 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 ਹੂੰ
ਔਰ ਤੁਸੀਂ ਦੇਖੋ ਕੁੜੀ ਰੂਬੀ ਸਾਡੀ ਹੈ ਵਿਚਾਰੀ, ਜਾਂ ਸੰਤੋਖ ਸਿੰਘ ਸਲਾਣਾ, ਜਾਂ ਜਸਵਿੰਦਰ ਸਿੰਘ ਜਹਾਂਗੀਰ ਸਕੂਲ ਮਾਸਟਰ ਹੈ। ਇੱਦਾਂ ਇੱਦਾਂ ਦੇ ਬੰਦੇ ਨੇ ਜਿਨ੍ਹਾਂ ਨੂੰ ਮਤਲਬ ਇਹ ਡਰ ਲੱਗਦਾ ਸੀ ਵੋਟ ਪਾਉਣ ਵੀ ਜਾਈਏ ਕਿ ਨਾ, ਸਾਨੂੰ ਲੀਡਰ ਕੁੱਟਣ ਨਾ ਵੀ ਤੂੰ ਕਿਉਂ ਦੂਜੇ ਪਾਸੇ ਵੋਟ ਪਾਉਣ ਚੱਲਾ। ਅੱਜ ਉਹ ਐਮ ਐਲ ਏ ਵਾਸਤੇ ਕੰਟੈਸਟ ਕਰ ਰਹੇ ਨੇ। ਅਸੀਂ
ਆਉਣ ਵਾਲੀ ਲਿਸਟ ਕਦੋਂ ਆ ਰਹੀ ਹੈ? ਆਉਣ ਵਾਲੀ ਲਿਸਟ ਸਾਨੂੰ ਜ਼ਿਆਦਾ ਦੇਖਣ ਨੂੰ ਮਿਲੂ ਜਿਹੜੇ ਅੰਨਾ ਅੰਦੋਲਨ ਟਾਈਮ ਦੇ ਵਰਕਰ ਤੁਹਾਡੇ ਨਾਲ?
ਬਿਲਕੁਲ ਜੀ, ਦੇਖੋ ਅੰਦੋਲਨ ਦੇ ਟਾਈਮ ਤੋਂ ਕੰਮ ਕਰਦੇ ਆਉਣਾ ਸਿਰਫ ਇਹ ਇੱਕ ਕੁਆਲੀਫਿਕੇਸ਼ਨ ਨਹੀਂ ਹੈ। ਸਾਡੀ ਕੁਆਲੀਫਿਕੇਸ਼ਨ ਹੈ ਕਿ ਬੰਦਾ ਫਾਈਟ ਕਰਨ ਵਾਲਾ ਹੈ, ਬੰਦੇ 'ਚ ਜਜ਼ਬਾ ਹੈ ਕਿ ਮੈਂ ਐਮ ਐਲ ਏ ਲਈ ਫਾਈਟ ਕਰਕੇ ਜਿੱਤ ਸਕਦਾ, ਸੀਟ ਜਿੱਤ ਸਕਦਾ, ਪਲੱਸ ਉਹ ਵਲੰਟੀਅਰ ਆ ਸਾਡਾ ਪੁਰਾਣਾ, ਪਲੱਸ ਉਹ ਅੰਨਾ ਹਜ਼ਾਰੇ ਦੇ ਟਾਈਮ ਤੋਂ ਕੰਮ ਕਰਦਾ ਆ ਰਿਹਾ। ਇਹ ਐਡਡ ਕੁਆਲਿਟੀਜ਼ ਐਡ ਹੁੰਦੀਆਂ ਜਾਣਗੀਆਂ, ਵੇਟੇਜ ਉਸੇ ਬੰਦੇ ਨੂੰ ਹੋਏਗੀ, ਵੇਟੇਜ ਇਹਨੂੰ ਨਹੀਂ ਹੋਏਗੀ ਕਿ ਜਿਹੜਾ ਕੱਲ੍ਹ ਆਇਆ ਸਾਡੇ ਕੋਲ। ਬਟ ਜਿਹੜੇ ਬੰਦੇ ਕੋਲ ਇੱਕ ਚੰਗਾ ਸੂਝ ਹੈ, ਜਿਹੜਾ ਅਸੈਂਬਲੀ 'ਚ ਜਾ ਕੇ ਆਪਣੇ ਹਲਕੇ ਦੀ ਗੱਲ ਵੀ ਕਰ ਸਕੇ। ਸਾਨੂੰ ਬੰਦਾ ਤਾਂ ਉਹ ਚਾਹੀਦਾ ਜਿਹੜਾ ਪੰਜਾਬ ਦੀ ਬਿਹਤਰੀ ਲਈ ਔਰ ਆਪਣੇ ਹਲਕੇ ਦੀ ਬਿਹਤਰੀ ਲਈ ਅਸੈਂਬਲੀ 'ਚ ਜਾ ਕੇ ਬੋਲ ਸਕੇ, ਰੈਜ਼ੋਲੂਸ਼ਨ ਪਾਸ ਕਰਵਾ ਸਕੇ ਕੋਈ ਆਪਣੇ ਹਲਕੇ ਲਈ ਅਗਰ ਚਾਹੀਦਾ ਹੋਵੇ। ਕੈਪੇਬਿਲਿਟੀ ਬਹੁਤ ਜ਼ਰੂਰੀ ਹੈ, ਵਿਨੇਬਿਲਟੀ ਹੋਣੀ ਚਾਹੀਦੀ ਹੈ, ਫੇਰ ਹੀ ਆਪਾਂ ਸਰਕਾਰ ਬਣਾ ਸਕਦੇ ਹਾਂ।
ਇੱਕ ਲਾਸਟ ਸਵਾਲ ਹੈ ਕਿ ਇਹ ਬੜੇ ਪਿਛਲੇ ਦਿਨਾਂ 'ਚ ਤੁਹਾਡੇ ਤੇ ਐਲੀਗੇਸ਼ਨ ਲੱਗੇ ਕਿ ਕੇ ਪੀ ਐਸ ਗਿੱਲ ਦੀ ਸਰਾਹਨਾ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਐਲੀਗੇਸ਼ਨ ਨੇ ਖਾਸ ਤੌਰ ਤੇ ਪੁਲਿਸ ਨੂੰ ਲੈ ਕੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਗਾ?
ਬਹੁਤ ਕਿਸੇ ਨੇ ਬਦਤਮੀਜ਼ੀ ਨਾਲ ਜਾਂ ਕਹੋ ਸ਼ਰਾਰਤ ਦੇ ਨਾਲ, ਇੱਕ ਜਿੱਦਾਂ ਅਸੀਂ ਫਿਲਮਾਂ ਬਣਾਉਂਦੇ, ਇੱਕ ਸੀਨ ਮੇਰਾ ਫਿਲਮ 'ਚੋਂ ਇੱਧਰੋਂ ਕੱਢ ਲਿਆ, ਇੱਕ ਹੁਣ ਤੁਹਾਡੀ ਇੰਟਰਵਿਊ 'ਚੋਂ ਇੱਕ ਲਾਈਨ ਕੱਢ ਲਈ, ਇੱਕ ਕਿਤੋਂ ਹੋਰ ਕੱਢ ਲਈ। ਇਹ ਜਦੋਂ ਮੈਂ ਅਮਰੀਕਾ ਜਾਣਾ ਸੀ ਉਦੋਂ ਇੱਕ ਕੋਸ਼ਿਸ਼ ਕੀਤੀ ਗਈ ਕਿ ਆਪ ਪਾਰਟੀ ਨੂੰ ਜਾਂ ਮੈਨੂੰ ਡੀਫੇਮ ਕਰਨ ਲਈ ਇੱਦਾਂ ਦੇ ਕੁਛ ਕਲਿੱਪ ਬਣਾ ਕੇ ਪਾਏ ਜਾਣ, ਅਤੇ ਉਹ ਬੁਰੀ ਤਰ੍ਹਾਂ ਫਲੋਪ ਹੋਇਆ ਆਈਡੀਆ ਉਹਨਾਂ ਦਾ। ਲੋਕ ਮੈਨੂੰ ਜਾਣਦੇ ਨੇ ਕਿ ਉੱਨੀ ਸੌ ਨੱਬੇ 'ਚ ਮੇਰਾ ਪਹਿਲਾ ਡਰਾਮਾ ਟੀ ਵੀ 'ਤੇ ਆਇਆ ਸੀ ਚੈਂਪੀਅਨ, ਜਿਹਦੇ 'ਚ ਮੈਂ ਗੱਡੀ ਨਾਲ ਦੌੜਦਾ ਸੀ, ਐਥਲੀਟ ਬਣਿਆ ਸੀ। ਉਸ ਤੋਂ ਬਾਅਦ ਪਹਿਲਾਂ ਉਸ ਤੋਂ ਦੋ ਸਾਲ ਪਹਿਲਾਂ ਮੈਂ ਕਰਤਾਰਪੁਰ ਤਹਿਸੀਲ 'ਚ ਬਹਿ ਕੇ ਰਜਿਸਟਰੀਆਂ ਬਿਆਨੇ ਲਿਖਦਾ ਰਿਹਾ ਜੀ, plus one plus two private ਕੀਤੀ ਹੈ। ਨੱਬੇ ਤੋਂ ਮੇਰਾ ਟੈਲੀਵਿਜ਼ਨ ਦਾ ਕਰੀਅਰ ਸ਼ੁਰੂ ਹੋਇਆ, ਪਹਿਲਾ ਡਰਾਮਾ ਮੇਰਾ ਉਦੋਂ ਆਇਆ ਸੀ। ਉਸ ਤੋਂ ਬਾਅਦ ਮੈਂ ਨਵੇਂ ਸਾਲ ਦੇ ਪ੍ਰੋਗਰਾਮ ਚਾਚਾ ਰੌਣਕੀ ਰਾਮ ਹੋਣਾ ਨਾਲ ਰੌਣਕ ਮੇਲਾ ਕਰਦਾ ਰਿਹਾ, ਕਿਤੇ ਨਵੇਂ ਸਾਲ ਦੇ ਪ੍ਰੋਗਰਾਮ 'ਚ ਐਂਕਰਿੰਗ ਕਰ ਰਿਹਾ, ਕਿਤੇ ਮੇਰੇ ਟੀ ਵੀ 'ਤੇ ਕਾਮੇਡੀ ਸ਼ੋਜ਼ ਚੱਲਦੇ ਪਏ ਨੇ। ਸਾਰਾ ਲੋਕਾਂ ਨੇ ਮੈਨੂੰ ਦੇਖਿਆ, ਸਟੇਜਾਂ ਦੇ ਉੱਤੇ ਦੋ ਦੋ ਸੌ ਰੁਪਏ ਤੋਂ ਕੰਮ ਕਰਦੇ ਵੀ ਦੇਖਿਆ ਲੋਕਾਂ ਨੇ ਮੈਨੂੰ। ਔਰ ਨਾਲੋਂ ਨਾਲ ਮੈਂ ਪੜ੍ਹਦਾ ਰਿਹਾ। ਦੁਆਬਾ ਕਾਲਜ ਦੇ ਵਿੱਚ ਮੈਂ ਤਰਿਆਨਵੇਂ ਦੇ ਵਿੱਚ ਬੀ ਏ ਕੀਤੀ ਹੈ, ਰੈਗੂਲਰ ਬੀ ਏ ਕੀਤੀ, ਮੇਰਾ ਸਰਟੀਫਿਕੇਟ ਹੈ। ਔਰ ਉਸ ਤੋਂ ਬਾਅਦ ਮੈਂ ਚੁਰਾਨਵੇਂ ਦੇ ਵਿੱਚ ਉੱਥੇ ਹੀ ਮਾਰਕੀਟਿੰਗ ਮੈਨੇਜ, ਮੈਂ ਤੁਹਾਨੂੰ ਦੱਸ ਰਿਹਾ, ਮਾਰਕੀਟਿੰਗ ਮੈਨੇਜਮੈਂਟ ਵਿੱਚ ਡਿਪਲੋਮਾ।
ਪੁਲਿਸ ਵਾਲੀ ਗੱਲ ਕੀ ਹੈਗੀ ਸਰ?
ਮੈਂ ਜਿਹੜਾ ਬੰਦਾ ਪੜ੍ਹਦਾ ਰਿਹਾ, ਨੌਕਰੀ ਕਿਹੜੇ ਵੇਲੇ ਕਰ ਲਈ ਉਹਨੇ ਜੀ? ਚੁਰਾਨਵੇਂ ਦੇ ਵਿੱਚ ਮਾਰਕੀਟਿੰਗ ਮੈਨੇਜਮੈਂਟ 'ਚ ਮੇਰੀ ਐਡਮੀ ਉੱਥੇ ਮੈਂ ਐਡਮਿਸ਼ਨ ਲਈ ਸੀ, ਜਿਹੜੀ ਮੇਰੇ ਕੋਲ ਕਲੀਅਰ ਨਹੀਂ ਹੋਈ। ਫਿਰ ਪਚਾਨਵੇਂ ਦੇ ਵਿੱਚ ਮੈਂ ਦੁਆਬਾ ਕਾਲਜ ਦੇ ਵਿੱਚ ਹੀ ਨੌਕਰੀ ਕਰਦਾ ਰਿਹਾ ਈ ਸੀ ਏ ਇੰਸਟ੍ਰਕਟਰ ਦੀ, ਕਾਲ ਆਪਣੇ ਕਾਲਜ ਤੋਂ ਮੈਂ ਤਨਖਾਹ ਲੈਂਦਾ ਰਿਹਾ। ਛਿਆਨਵੇਂ 'ਚ ਮੇਰਾ ਬੁਲਾਰੇ ਵਾਲਾ ਨਾਟਕ ਹਿੱਟ ਹੋਇਆ, ਜਿਹੜਾ ਮੇਰਾ ਨਾਟਕ ਸੀ ਪਰਛਾਵੇਂ।
ਹਾਂ, ਉਹ ਮੈਂ ਵੀ ਦੇਖਦਾ ਰਿਹਾ ਉਹ ਤਾਂ, ਮੈਂ ਵੀ।
ਤੇ ਉਸ ਤੋਂ ਬਾਅਦ ਸਤਾਨਵੇਂ 'ਚ ਮੇਰੀ ਪਹਿਲੀ ਆਡੀਓ ਕੈਸੇਟ ਆਈ ਹੈ। ਮੈਂ ਮੇਰੀ ਸਟਾਰ ਵੈਲਿਊ ਜਿਹੜੀ ਬਣੀ, ਉਹ ਅਸਲ ਦੇ ਵਿੱਚ ਅਠਾਨਵੇਂ ਨੜਿਨਵੇਂ ਤੋਂ ਬਾਅਦ ਬਣੀ ਹੈ। ਉਦੋਂ ਪਹਿਲਾਂ ਮੈਂ ਜਾਣਦੇ ਸੀ ਲੋਕ, ਮੈਨੂੰ ਪਿਆਰ ਕਰਦੇ ਸੀ। ਸੋ ਇਹ ਜਿਹੜਾ ਇੱਕ ਮੇਰਾ ਕਰੀਅਰ, ਇਹਦੇ ਵਿੱਚ ਜ਼ਿੰਦਗੀ 'ਚ ਕਿਤੇ ਫੁਰਸਤ ਹੀ ਨਹੀਂ ਮਿਲੀ। ਮੈਂ ਇਹ ਜ਼ਰੂਰ ਆਪਣੀ ਇੰਟਰਵਿਊਜ਼ ਵਿੱਚ ਕਹਿੰਦਾ ਰਿਹਾ ਕਿ ਮੈਂ ਪ ਪਹਿਲੋਂ ਵਸੀਕਾ ਨਵੀਸ ਰਿਹਾ, ਫਿਰ ਮੈਂ ਪਟਵਾਰੀ ਦੇ ਪੇਪਰ ਦਿੱਤੇ, ਇੰਟਰਵਿਊ ਦਿੱਤੀਆਂ, ਕਿਸਮਤ ਮਾੜੀ ਸੀ, ਨਹੀਂ ਹੋ ਸਕੀ ਨੌਕਰੀ। ਮੈਂ ਨੌਕਰੀ ਕਰਨਾ ਚਾਹੁੰਦਾ ਸੀ, ਅਸਲ ਦੇ ਵਿੱਚ ਘਰ ਨੂੰ ਬਹੁਤ ਲੋੜ ਸੀ ਪੈਸੇ ਦੀ, ਫਾਦਰ ਸਾਹਿਬ ਦੇ ਬਿਜ਼ਨਸ 'ਚ ਡਿਪ ਆ ਗਿਆ ਸੀ। ਅਸੀਂ ਤਿੰਨੇ ਭਰਾਵਾਂ ਨੇ ਮਿਹਨਤਾਂ ਕੀਤੀਆਂ, ਅਸੀਂ ਤਿੰਨ ਭਰਾਵਾਂ ਮਿਹਨਤਾਂ ਕਰਕੇ ਕੰਮ ਕਰਦੇ ਰਹੇ। ਪ੍ਰਾਈਵੇਟ ਪੜ੍ਹਿਆ ਦੁਆਬਾ ਕਾਲਜ, ਮੈਂ ਫ੍ਰੀ ਪੜ੍ਹਿਆ, ਮੈਂ ਫੀਸ ਨਹੀਂ ਦਿੱਤੀ ਦੁਆਬਾ ਕਾਲਜ।
ਇਹਦਾ ਮਤਲਬ ਇਹ ਐਲੀਗੇਸ਼ਨ ਸਭ।
ਆਲ ਫੈਬਰੀਕੇਟਿਡ, ਔਰ ਇਹਦੇ ਇੱਕ ਆਧਾਰ ਹੀ ਨਹੀਂ ਇਹਦੇ ਮਗਰ ਕੋਈ ਵੀ। ਮਤਲਬ ਸਿਰਫ ਹੱਸਿਆ ਜਾ ਸਕਦਾ ਕਿਸੇ ਦੀ ਮਾਨਸਿਕਤਾ ਤੇ ਕਿ ਤੁਸੀਂ ਜਦੋਂ ਕਿਸੇ ਦੇ ਖਿਲਾਫ ਤੁਹਾਡੇ ਕੋਈ ਐਲੀਗੇਸ਼ਨ ਨਾ ਹੋਣ ਤੇ ਕਿੱਦਾਂ ਤੁਸੀਂ ਚੀਜ਼ਾਂ ਨੂੰ ਫੈਬਰੀਕੇਟ ਕਰਕੇ। ਕਿਉਂਕਿ ਮੈਂ ਕਈ ਇੰਟਰਵਿਊਜ਼ ਵਿੱਚ ਕਹਿੰਦਾ ਰਿਹਾ, ਮੈਂ ਬੇਬਾਕ ਬੰਦਾ, ਮੈਂ ਆਪਣੀ ਗਰੀਬੀ ਬਾਰੇ ਵੀ ਦੱਸਦਾ ਰਿਹਾ, ਸਟਰਗਲ ਬਾਰੇ ਵੀ ਦੱਸਦਾ ਰਿਹਾ ਕਿ ਮੈਂ ਪਟਵਾਰੀ ਦੇ ਪੇਪਰ ਵੀ ਦਿੱਤੇ, ਮੈਂ ਕਾਨੂੰਗੋ ਦੇ ਐਗਜ਼ਾਮ ਵੀ ਦਿੰਦਾ ਰਿਹਾ, ਮੈਨੂੰ ਲੱਗਾ ਹੋ ਗਿਆ ਸਿਲੈਕਟ, ਪਰ ਹੁਣ ਨੌ ਪੋਸਟਾਂ। ਇੱਕ ਵਾਰੀ ਮੈਂ ਮੈਂ ਕਿਹਾ ਜੀ, ਮੈਂ ਤਰਿਆਨਵੇਂ 'ਚ ਅਪਲਾਈ ਕੀਤਾ ਏਐਸਆਈ ਭਰਤੀ ਹੋਣ ਵਾਸਤੇ, ਮੈਂ ਆਲਮੋਸਟ ਭਰਤੀ ਹੋ ਵੀ ਗਿਆ, ਮੈਨੂੰ ਲੱਗਾ ਵੀ ਹੋ ਗਿਆ। ਫਿਰ ਉੱਪਰ ਤੁਹਾਨੂੰ ਕਨੈਕਸ਼ਨ ਚਾਹੀਦਾ ਹੁੰਦਾ ਤਾਂ ਅਪਾਇੰਟਮੈਂਟ ਲੈਟਰ ਆਉਂਦੀ, ਉਦੋਂ ਇਦਾਂ ਦੇ ਸਿਸਟਮ ਸੀਗੇ। ਮੇਰੇ ਘਰਦਿਆਂ ਨੇ ਪਹਿਲਾਂ ਹੀ ਇੰਨਾ ਕਜੀਆ ਪਾ ਲਿਆ ਵੀ ਤੂੰ ਨੌਕਰੀ ਨਹੀਂ ਕਰਨੀ ਇਦਾਂ ਦੀ, ਤੂੰ ਸਾਡੇ ਕੋਲ ਰਹਿ, ਘਰੇ ਹੀ ਰਹਿ ਤੂੰ। ਮੇਰੀ ਮਾਂ ਕਹਿੰਦੀ ਤੂੰ ਐਕਟਰ ਬਣਨ ਦਾ ਤੈਨੂੰ ਸ਼ੌਂਕ ਹੈ, ਤੂੰ ਇਸ ਪਾਸੇ ਚਲਾ ਜਾਏਗਾ ਤੇ ਤੂੰ ਬਣ ਹੀ ਨਹੀਂ ਪਾਏਗਾ ਕੁਝ ਵੀ।
ਅੱਛਾ,
ਜ਼ਿੰਦਗੀ 'ਚ ਇੱਕ ਮੋਮੈਂਟ ਆਇਆ ਤੇ ਉਹਨੂੰ ਐਡਾ ਐਲੈਬੋਰੇਟ ਕਰਕੇ ਐਡਾ ਤੁਸੀਂ ਘਟੀਆ ਤਰੀਕੇ ਨਾਲ ਦਿਖਾ ਰਹੇ ਹੋ, ਪਰ ਲੋਕ ਸਮਝਦਾਰ ਨੇ।
ਇੱਕ ਬੜਾ
ਬਾਹਰ ਇੰਨਾ ਵਿਰੋਧ ਹੋਇਆ ਇਸ ਚੀਜ਼ ਦਾ ਕਿ ਤੁਸੀਂ ਇੱਕ ਗਰੀਬ ਘਰ ਦੇ ਬੱਚੇ ਦੀ ਸਟਰਗਲ ਦਾ ਮਜ਼ਾਕ ਉਡਾ ਰਹੇ ਹੋ।
ਇੱਕ ਬੜਾ ਦੇਸ਼ ਦੇ ਅੰਦਰ ਜੰਗ ਦਾ ਮਾਹੌਲ ਬਣਨ ਦੀ ਕੋਸ਼ਿਸ਼ ਹੋ ਰਹੀ ਹੈ। ਮੈਂ ਜਾਣਦਾ ਤੁਸੀਂ ਲਹਿੰਦੇ ਪੰਜਾਬ ਦੇ ਨਾਲ ਸੰਬੰਧ ਹੁੰਦਾ ਸੀ, ਸਾਂਝਾ ਪੰਜਾਬ ਸੀ ਸਾਡਾ, ਬੜਾ ਸਾਡਾ ਵੱਡਾ ਦਰਦ ਆ ਪੰਜਾਬੀਆਂ ਦਾ।
ਜੀ ਜੀ
ਦਸ ਲੱਖ ਸਾਡੀਆਂ ਜਦੋਂ ਵੰਡ ਵੰਡ ਹੋਈ, ਸਾਨੂੰ ਪੰਜਾਬੀਆਂ ਦੀ ਬਹੁਤ ਵੱਡੀ ਤਰਾਸਦੀ ਹੈ। ਬਾਰਡਰ ਦੇ ਉੱਤੇ ਜਿਹੜੇ ਲੋਕ ਰਹਿੰਦੇ ਨੇ ਉਹ ਜੰਗ ਨਹੀਂ ਚਾਹੁੰਦੇ, ਪੰਜਾਬ ਘੱਟੋ ਘੱਟ ਜੰਗ ਨਹੀਂ ਚਾਹੁੰਦਾ। ਤੁਹਾਡਾ ਕੀ ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਤੌਰ ਤੇ ਜੋ ਹੋ ਰਿਹਾ ਹੈਗਾ ਇਹ ਸਾਰਾ ਕੁਝ, ਇਹਦੇ ਬਾਰੇ ਕੀ ਕਮੈਂਟ ਹੈਗਾ?
ਦੇਖੋ ਜੀ, ਜੰਗ ਤੋਂ ਜ਼ਿਆਦਾ ਖਤਰਨਾਕ ਔਰ ਮਾੜਾ ਡਿਸੀਜਨ ਕੋਈ ਨਹੀਂ।
ਜੰਗ ਨਹੀਂ ਹੋਣੀ ਚਾਹੀਦੀ। ਜੰਗ ਹਮੇਸ਼ਾ ਗਰੀਬ ਮਜ਼ਲੂਮ ਦੀ ਮੌਤ ਹੁੰਦੀ ਹੈ, ਇਹਦੇ ਵਿੱਚ ਘਰਾਂ ਦੇ ਘਰ ਉੱਜੜਦੇ ਨੇ, ਇਹਦੇ ਵਿੱਚ ਹਮੇਸ਼ਾ ਆਮ ਜਨਤਾ ਦਾ, ਆਵਾਮ ਦਾ ਨੁਕਸਾਨ ਹੁੰਦਾ, ਉੱਧਰ ਹੋਵੇ ਜਾਂ ਇੱਧਰ ਹੋਵੇ। ਜੰਗ ਮੈਨੂੰ ਲੱਗਦਾ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਪਰ ਜਦੋਂ ਸਾਡੇ ਦੇਸ਼ ਦੇ ਉੱਤੇ, ਸਾਡੇ ਲੋਕਾਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੋਣ, ਉਹਨਾਂ ਦਾ ਪ੍ਰੋਪਰ ਜਵਾਬ ਨਾ ਦੇਣਾ ਵੀ ਬਹੁਤ ਡੇਂਜਰਸ ਗੱਲ ਹੈ। ਉਹਨਾਂ ਨੂੰ ਟੈਕਲ ਨਾ ਕਰਨਾ ਉਹਨਾਂ ਚੀਜ਼ਾਂ ਨੂੰ, ਇਹ ਹੋਰ ਵੀ ਜ਼ਿਆਦਾ ਘਾਤਕ ਹੈ। ਸਾਨੂੰ ਆਪਣੇ ਦੇਸ਼ ਦੀ ਸੁਰੱਖਿਆ ਲਈ, ਪ੍ਰਭੂ ਸੱਤਾ ਲਈ ਹਰ ਜ਼ਰੂਰੀ ਕਦਮ ਉਠਾਉਣਾ ਚਾਹੀਦਾ, ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੰਗ ਨੂੰ ਅਵੋਇਡ ਕੀਤਾ ਜਾਏ।
ਕਦੇ ਸੁਪਨਾ ਸੀਗਾ ਕਿਸੇ ਦੌਰ ਦੇ ਅੰਦਰ ਈਸਟ ਜਰਮਨੀ ਤੇ ਵੈਸਟ ਜਰਮਨੀ ਇਕੱਠੇ ਹੋ ਗਏ ਸੀ। ਸਾਂਝੇ ਪੰਜਾਬ ਦਾ ਵੀ ਇੱਕ ਦਰਦ ਆ, ਸਾਂਝੇ ਪੰਜਾਬੀ ਵੀ ਇੱਕ ਦੂਜੇ ਨੂੰ, ਉਧਰਲੇ ਪੰਜਾਬ ਦੇ ਇੱਧਰ ਨੂੰ ਪਿਆਰ ਕਰਦੇ ਨੇ। ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਕੋਈ ਇਸ ਤਰ੍ਹਾਂ ਦੀ ਇਨੀਸ਼ੀਏਟਿਵ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਕਾਫੀ ਇਨੀਸ਼ੀਏਟਿਵ ਲਏ ਗਏ ਸੀਗੇ ਕਿ ਦੋਵਾਂ ਦਾ ਰਿਸ਼ਤਾ ਹੋਰ ਜ਼ਿਆਦਾ ਗੂੜਾ ਹੋਵੇ, ਤੇ ਜੇ ਤੁਹਾਡੀ ਸਰਕਾਰ ਬਣਦੀ ਹੈ, ਕੋਈ ਇਸ ਤਰ੍ਹਾਂ ਦੇ ਜਿਹੜੇ ਸਾਂਝੇ ਪੰਜਾਬ ਨੂੰ ਲੈ ਕੇ ਇਨੀਸ਼ੀਏਟਿਵ ਵਧਣਗੇ?
ਦੇਖੋ ਜੀ, ਮੈਂ ਇਹਦੇ ਵਿੱਚ ਇਹ ਕਹਿ ਸਕਦਾ ਕਿ ਦੋ ਲੋਕੀ ਮੋਸਟਲੀ ਕਹਿੰਦੇ ਹੁੰਦੇ ਕਿ ਇਹ ਦੋਵੇਂ ਮੁਲਕ ਇਕੱਠੇ ਹੋ ਜਾਣਗੇ, ਦੋ ਇੱਕ ਪੰਜਾਬ, ਇਹ ਕਦੇ ਪੋਸੀਬਲ ਨਹੀਂ ਹੈ, ਕਿਉਂਕਿ ਇੰਨੇ ਸਾਲਾਂ ਤੋਂ ਹੁਣ ਇੱਕ ਤੁਹਾਡੀ ਇੱਕ ਦੇਸ਼ਾਂ ਵਾਲੀ ਇੱਕ ਕੰਧ ਖੜੀ ਹੋ ਚੁੱਕੀ ਹੈ, ਉਹਨੂੰ ਤੋੜਿਆ ਨਹੀਂ ਜਾ ਸਕਦਾ। ਬਟ ਇੰਨੀ ਲਿਬਰਟੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕਾਂ ਦੇ ਇੱਥੇ ਘਰ-ਬਾਰ ਛੁੱਟ ਗਏ ਸੀ ਜਾਂ ਸਾਡੇ ਉੱਧਰ ਰਹਿ ਗਏ ਸੀ, ਤੇ ਸਾਡੇ ਬਜ਼ੁਰਗਾਂ ਦੇ ਮਨ 'ਚ ਅਜੇ ਵੀ ਹੈਗਾ ਵੀ ਮੈਂ ਆਪਣੇ ਘਰ, ਆਪਣੀ ਮਿੱਟੀ 'ਤੇ ਜਾਵਾਂ, ਉੱਥੋਂ ਦੇ ਲੋਕ ਇੱਥੇ ਆਉਣਾ ਚਾਹੁੰਦੇ ਨੇ। ਇਸ ਤਰ੍ਹਾਂ ਦਾ ਕਾਨੂੰਨ ਕੋਈ ਹੋਣਾ ਚਾਹੀਦਾ ਕਿ ਜਿਹਦੇ ਨਾਲ ਈਜ਼ੀਲੀ ਤੁਸੀਂ ਉਸ ਧਰਤੀ 'ਤੇ ਜਾ ਸਕੋ, ਲੋਕ ਇੱਧਰ ਆ ਸਕਣ। ਮੈਨੂੰ ਲੱਗਦਾ ਇਹਦੇ ਨਾਲ ਮਿਲਵਰਤਨ, ਸਦਭਾਵਨਾ ਵਧੇਗੀ, ਕੁੜੱਤਣ ਘਟੇਗੀ ਔਰ ਜਿਹੜਾ ਇਸ ਵੇਲੇ ਮਾਹੌਲ ਦੇ ਵਿੱਚ ਗਰਦ ਗੁਬਾਰ ਫੈਲਿਆ ਹੋਇਆ ਇਹ ਘਟੇਗਾ। ਸੋ ਮੇਰੇ ਖਿਆਲ ਨਾਲ ਪੋਜ਼ੀਟਿਵ ਹੋਏਗਾ ਇਹ ਚੀਜ਼ ਜੇ ਅਸੀਂ ਸੰਬੰਧ ਸੁਖਾਵੇਂ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਤੁਹਾਡੀ ਸਰਕਾਰ ਆਉਂਦੀ ਹੈ ਤਾਂ ਇਹੋ ਜਿਹੇ ਇਨੀਸ਼ੀਏਟਿਵ ਵਧਣਗੇ ਜਿਹੜੇ ਸੈਮੀਨਾਰਸ ਦੇ ਰੂਪ ਦੇ ਅੰਦਰ?
ਮੇਰੇ ਖਿਆਲ ਨਾਲ ਇਹ ਜ਼ਰੂਰ ਵਧਣਗੇ ਔਰ ਵਧਾਉਣੇ ਚਾਹੀਦੇ ਨੇ, ਕਿਉਂਕਿ ਜਿਹੜੀ ਚੀਜ਼ ਆਵਾਮ ਦਾ, ਲੋਕਾਂ ਦਾ ਭਲਾ ਕਰਦੀ ਹੋਵੇ, ਉਹਦੇ 'ਚ ਇਨੀਸ਼ੀਏਟਿਵ ਲੈਣਾ ਚਾਹੀਦਾ। ਮੈਂ ਲਵਾਂਗਾ ਜੀ।
ਧੰਨਵਾਦ Gurpreet Ghuggi ਜੀ, ਬਹੁਤ ਬਹੁਤ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਮਿਹਰਬਾਨੀ ਸਰ, thank you ਜੀ, thank you.
ਇਹ ਸਨ Gurpreet Ghuggi, ਆਮ ਆਦਮੀ ਪਾਰਟੀ ਦੇ ਕਨਵੀਨਰ, ਜਿਨ੍ਹਾਂ ਨੇ ਸਭ ਤੋਂ ਵੱਡੀ ਗੱਲ ਇਹ ਕਹੀ ਹੈ ਕਿ ਚੌਥੇ ਫਰੰਟ ਦੇ ਲਈ ਅਗਰ ਉਹ ਤਿਆਰ ਨੇ ਤੇ ਘੁੱਗੀ ਵੱਲੋਂ ਵੀ ਸੱਦਾ ਗਾ, ਇਹਨਾਂ ਦੀ ਪਾਰਟੀ ਵੱਲੋਂ ਵੀ ਕੋਸ਼ਿਸ਼ ਕੀਤੀ ਜਾਊਗੀ ਕਿ ਗੱਲਬਾਤ ਹੋਵੇ। ਪਰ ਉਹਨਾਂ ਨੇ ਨਾਲ ਹੀ ਕਿਹਾ ਗਾ ਕਿ ਫੋਰਥ ਫਰੰਟ ਬਣੇ ਹੀ ਨਹੀਂਗਾ, ਫੋਰਥ ਫਰੰਟ ਖਤਮ ਹੋਣ ਦੀ ਗੱਲ ਨਹੀਂ, ਫੋਰਥ ਫੋਰਥ ਫਰੰਟ ਤਾਂ ਬਣ ਹੀ ਨਹੀਂ ਸਕਿਆ। ਇਸ ਕਰਕੇ ਇਹ ਡਿਵੈਲਪਮੈਂਟ ਨੂੰ ਇਸ ਤਰ੍ਹਾਂ ਦੇਖ ਰਹੇ ਨੇ। ਔਰ ਘੁੱਗੀ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਜੋ ਉਹਨਾਂ ਦੇ ਉੱਤੇ ਬਾਹਰ ਜਾਂ ਪੰਜਾਬ 'ਚ ਐਲੀਗੇਸ਼ਨ ਲਗਾਏ ਜਾ ਰਹੇ ਨੇ, ਉਹ ਸਾਰੇ ਝੂਠ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.